ਮੇਰੇ ਵੀਰੋ, ਭੈਣੋ, ਭਰਾਵੋ, ਜਿਹੜੇ ਬੱਚੇ ਹੁੰਦੇ ਨੇ, ਬੱਚੇ ਸਾਡੀਆਂ ਆਉਣ ਵਾਲੀਆਂ ਨਸਲਾਂ ਨੇ, ਬੱਚੇ ਸਾਡਾ ਆਉਣ ਵਾਲਾ ਭਵਿੱਖ ਆ, ਬੱਚੇ ਹੀ ਸਾਡੀ ਹੋਂਦ ਨੂੰ ਜਿੰਦਾ ਰੱਖਦੇ ਨੇ। ਪਰ ਜੇ ਪੜ੍ਹਨ ਵਾਲੇ ਬੱਚੇ ਹੀ ਪਰੇਸ਼ਾਨ ਆ, ਦੁਖੀ ਆ ਸਿਸਟਮ ਤੋਂ, ਫਿਰ ਦੱਸੋ ਅਸੀਂ ਕਿੱਥੋਂ ਆਸ ਰੱਖਾਂਗੇ ਬੱਚਿਆਂ ਤੋਂ? ਕਸੂਰ ਅਸੀਂ ਬਾਅਦ ਚ ਬੱਚਿਆਂ ਦਾ ਕੱਢਣਾ, ਲੇਕਿਨ ਜਿਹੜਾ ਸਿਸਟਮ ਖਰਾਬ ਹੋਇਆ ਉਹਦੇ ਖਿਲਾਫ ਅਸੀਂ ਕਦੀ ਬੋਲਣਾ ਨਹੀਂ। ਆ ਸੁਣੋ ਕੀ ਕਹਿੰਦੇ ਆ ਯੂਨੀਵਰਸਿਟੀਆਂ ਦੇ ਬੱਚੇ, ਔਰ ਇਹਨਾਂ ਬੱਚਿਆਂ ਦਾ ਧੰਨਵਾਦ ਕਰਦੇ ਆ ਜਿਹੜੇ ਬੱਚੇ ਆ ਕੇ ਸਾਹਮਣੇ, ਕੈਮਰੇ ਦੇ ਸਾਹਮਣੇ ਆ ਕੇ ਆਪਣੀਆਂ ਗੱਲਾਂ ਦੱਸਦੇ ਨੇ, ਆਪਣਾ ਦੁੱਖ ਦੱਸਦੇ ਨੇ। ਸੁਣੋ ਕੀ ਕਿਹਾ।
ਦੋਸਤੋ, ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਜ਼ਰੂਰੀ ਮਸਲੇ ਤੇ ਗੱਲ ਕਰਨਾ ਚਾਹੁੰਦੇ ਹਾਂ। ਕੱਲ ਸ਼ਾਮ ਛੇ ਵਜੇ ਯੂਨੀਵਰਸਿਟੀ ਦੇ ਵਿੱਚ ਸਟੂਸੀ ਦੇ ਉੱਤੇ ਫੈਸਟ ਦੇ ਦੌਰਾਨ ਇੱਕ ਸ਼ੂਟਿੰਗ ਗਨ ਮਿਸਫਾਇਰ ਹੁੰਦੀ ਹੈ ਤੇ ਇੱਕ ਵਿਦਿਆਰਥੀ ਨੂੰ ਲੱਗਦੀ ਹੈ, ਜਿਸ ਤੋਂ ਬਾਅਦ ਉਹ ਜ਼ਖਮੀ ਹੁੰਦਾ ਹੈਗਾ ਤੇ ਉਹਨੂੰ ਪੀਜੀਆਈ ਦਾਖਲ ਕਰ ਦਿੱਤਾ ਜਾਂਦਾ। ਮਤਲਬ ਪਿਛਲੇ ਲਗਭਗ ਇੱਕ ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ, fest, D J party, star nights ਚੱਲ ਰਹੀਆਂ ਨੇ ਤੇ ਇਹ ਸਾਰੇ ਦੇ ਦਰਮਿਆਨ ਯੂਨੀਵਰਸਿਟੀ ਦਾ ਮਾਹੌਲ ਬਹੁਤ ਹੀ ਹਲਕਾ, ਬਹੁਤ ਹੀ ਨੀਵੇਂ ਪੱਧਰ ਦਾ ਹੋ ਚੁੱਕਿਆ ਹੈ। ਮਤਲਬ ਹੋਲੀ ਦਾ ਅਸੀਂ ਦੇ ਪ੍ਰੋਗਰਾਮ ਦੀ ਗੱਲ ਕਰੀਏ ਜਾਂ ਫਿਰ ਡੀਜੇ ਨਾਈਟ ਜਾਂ ਹੋਰ ਜਿਹੜੀਆਂ ਸਟਾਰ ਨਾਈਟਸ ਹੋਈਆਂ ਨੇ ਉਹਨਾਂ ਦੀ ਗੱਲ ਕਰੀਏ, ਲਗਾਤਾਰ ਫੀਮੇਲ ਸਟੂਡੈਂਟਸ ਦੇ ਨਾਲ ਹਰਾਸਮੈਂਟ ਦੇ ਕੇਸਿਸ ਹੈ ਸਾਹਮਣੇ ਆਏ ਆ। ਫੋਰ ਵੀਲਰਸ ਦੇ ਉੱਤੇ ਖਾਸ ਕਰਕੇ ਦਾਰੂ ਪੀ ਕੇ ਕੋਈ ਛੇੜਖਾਨੀਆਂ ਦੇ ਮਾਮਲੇ ਸਾਹਮਣੇ ਆਏ ਆ। ਮਤਲਬ ਯੂਨੀਵਰਸਿਟੀ ਇੱਕ ਅਜਿਹੀ ਸਪੇਸ ਹੁੰਦੀ ਹੈ ਜਿੱਥੇ ਔਰਤਾਂ ਆਪਣੇ ਆਪ ਨੂੰ ਮੁਕਾਬਲਤਨ ਸਮਾਜ ਨਾਲੋਂ ਵੱਧ ਸੇਫ ਮਹਿਸੂਸ ਕਰਦੀਆਂ ਨੇ, ਪਰ ਅੱਜ ਸਾਡੀ ਯੂਨੀਵਰਸਿਟੀ, ਅੱਜ ਪੰਜਾਬ ਯੂਨੀਵਰਸਿਟੀ ਜਿਹੜੇ ਦੌਰ 'ਚ ਗੁਜ਼ਰ ਰਹੀ ਹੈ, ਬੜੀ ਸ਼ਰਮ ਦੀ ਗੱਲ ਹੈ ਕਿ ਇਹ ਗੱਲ ਸਾਡੀ ਯੂਨੀਵਰਸਿਟੀ ਬਾਰੇ ਨਹੀਂ ਆਖੀ ਜਾ ਸਕਦੀ। ਅਗਲੀ ਗੱਲ ਦੋਸਤੋ ਕਿ ਅੱਜ ਅਸੀਂ ਜਦੋਂ ਹੀ ਯੂਨੀਵਰਸਿਟੀ ਦੇ ਵਿੱਚ ਦਾਖਲ ਹੁੰਨੇ ਆ, ਕਿਸੇ ਪਾਸੇ ਪਲਸ, ਟੀਵੀਐਸ, ਰਾਇਲ ਐਨਫੀਲਡ ਜਾਂ ਕੋਈ ਹੋਰ ਤੀਜੀ ਚੌਥੀ ਕੰਪਨੀ ਦੇ ਸਾਨੂੰ ਬੋਰਡਸ ਵੇਖਣ ਨੂੰ ਮਿਲਦੇ ਆ। ਕੱਪੜੇ ਜਾਂ ਹੋਰ ਕਰਿਆਨੇ ਮਨਿਆਰੀ ਦਾ ਸਮਾਨ ਇਸ ਤਰ੍ਹਾਂ ਪਿਆ ਹੁੰਦਾ ਹੈਗਾ ਜਿਵੇਂ ਬਾਈ ਦੀ ਮਾਰਕੀਟ ਹੋਵੇ ਜਾਂ ਪੰਦਰਾਂ ਦੀ ਪਟੇਲ ਮਾਰਕੀਟ ਹੋਵੇ। ਮਤਲਬ ਯੂਨੀਵਰਸਿਟੀ ਯੂਨੀਵਰਸਿਟੀ ਘੱਟ ਤੇ ਅਲਾਂਟੇ ਮਾਲ ਵੱਧ ਲੱਗ ਰਿਹਾ ਹੈਗਾ। ਅੱਜ ਅਥਾਰਟੀ ਤੇ ਸਟੂਡੈਂਟ ਆਰਗੇਨਾਈਜੇਸ਼ਨਸ ਸਪਾਂਸਰਸ਼ਿਪਸ ਦੇ ਲਾਲਚ ਦੇ ਵਿੱਚ, ਪੈਸਿਆਂ ਦੇ ਲਾਲਚ ਦੇ ਵਿੱਚ ਇਸ ਯੂਨੀਵਰਸਿਟੀ ਜਿਹੜਾ ਅਕੈਡਮਿਕ ਕਲਚਰ ਹੈ ਉਹਨੂੰ ਪੂਰੀ ਤਰ੍ਹਾਂ ਬਰਬਾਦ ਕਰ ਰਹੀ ਹੈ। ਇਹ ਸਿੱਧੀ ਸਿੱਧੀ ਯੂਨੀਵਰਸਿਟੀ ਦੀ ਤੇ ਇਹਦੀ ਜਿਹੜੀ ਸਪੇਸ ਹੈ ਉਹਦੀ ਪ੍ਰਾਈਵੇਟਾਈਜੇਸ਼ਨ ਹੈ। ਮਤਲਬ ਅਸੀਂ ਅਥਾਰਟੀ ਨੂੰ ਤੇ ਸਟੂਡੈਂਟ ਆਰਗੇਨਾਈਜੇਸ਼ਨਸ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜੇ ਤੁਹਾਡੇ ਕੋਲ ਪ੍ਰੋਪਰ ਫੰਡਸ ਨਹੀਂ ਹੈਗੇ, ਜੇ ਤੁਹਾਡੇ ਕੋਲ ਪ੍ਰੋਪਰ ਪ੍ਰੋਪਰ ਸਿਕਿਉਰਿਟੀ ਅਰੇਂਜਮੈਂਟਸ ਨਹੀਂ ਹੈਗੇ, ਤਾਂ ਕਿਰਪਾ ਕਰਕੇ ਇਸ ਯੂਨੀਵਰਸਿਟੀ ਤੇ ਰਹਿਮ ਕਰੋ ਤੇ ਇੰਨੇ ਮਹਿੰਗੇ ਫੈਸਟ ਨਾ ਕਰਾਓ, ਤਾਂ ਕਿ ਇਹ ਯੂਨੀਵਰਸਿਟੀ ਦੇ ਵਿੱਚ ਜਿਹੜਾ ਅੱਜ ਨਿਊ ਨਾਰਮਲ ਬਣ ਚੁੱਕਿਆ ਹੈ, ਹੁੱਲੜਬਾਜੀ, ਛੇੜਖਾਨੀਆਂ, ਮਾਰਕਟਾਈ, ਉਹ ਮਾਹੌਲ ਬਦਲਿਆ ਜਾ ਸਕੇ। ਅਗਲੀ ਗੱਲ ਦੋਸਤੋ, ਅਸੀਂ ਇਹ ਵੀ ਵੇਖਦੇ ਹਾਂ ਵੀ ਪੜ੍ਹਾਈ ਦਾ ਜਿਹੜਾ ਮਾਹੌਲ ਹੈ ਉਹ ਕਿੰਨਾ ਪ੍ਰਭਾਵਿਤ ਹੋਇਆਗਾ। ਮਤਲਬ ਭਾਵੇਂ ਲਾਇਬ੍ਰੇਰੀ ਹੋਵੇ, ਭਾਵੇਂ ਡਿਪਾਰਟਮੈਂਟ ਹੋਵੇ, ਸ਼ੋਰ ਸ਼ਰਾਬੇ ਕਰਕੇ ਪੜ੍ਹਾਈ ਦਾ ਕੋਈ ਮਾਹੌਲ ਇਸ ਯੂਨੀਵਰਸਿਟੀ ਦੇ ਵਿੱਚ ਨਹੀਂ ਰਿਹਾ, ਕਲਾਸਿਸ ਲੱਗ ਨਹੀਂ ਰਹੀਆਂ ਗੀਆਂ। ਤੇ ਇਹ ਸਾਰੇ ਕਰਕੇ ਮਤਲਬ ਅਸੀਂ ਇਹ ਵੀ ਨਹੀਂ ਕਹਿੰਦੇ ਕਿ ਵੀ ਯੂਨੀਵਰਸਿਟੀ ਦੇ ਵਿੱਚ ਕਲਚਰਲ ਪ੍ਰੋਗਰਾਮਸ ਨਾ ਹੋਣ। ਕਲਚਰਲ ਪ੍ਰੋਗਰਾਮਸ ਇੱਕ ਹਿੱਸਾ ਹੁੰਦੇ ਆ, ਉਹਨਾਂ ਦੀ ਆਪਦੀ ਇੱਕ ਅਹਿਮੀਅਤ ਹੁੰਦੀ ਹੈ, ਪਰ ਅੱਜ ਕਲਚਰਲ ਪ੍ਰੋਗਰਾਮ ਦੇ ਨਾਂ ਤੇ ਇਸ ਯੂਨੀਵਰਸਿਟੀ ਨੂੰ ਪੱਬ ਬਣਾ ਦਿੱਤਾ ਗਿਆ, ਕਲੱਬ ਬਣਾ ਦਿੱਤਾ ਗਿਆ। ਮਤਲਬ ਯੂਨੀਵਰਸਿਟੀ ਦੇ ਹੋਰ ਬਹੁਤ ਜ਼ਰੂਰੀ ਮਸਲੇ ਨੇ। ਅੱਜ ਜਿਹੜੀ ਯੂਨੀਵਰਸਿਟੀ ਦੇ ਵਿੱਚ ਪੰਜਾਹ ਪਰਸੈਂਟ ਫੈਕਲਟੀ ਦੀਆਂ ਸੀਟਸ ਖਾਲੀ ਹੋਣ, ਅੱਜ ਜਿਹੜੀ ਯੂਨੀਵਰਸਿਟੀ ਸਿਰਫ ਸਕਾਲਰਸ ਦੇ ਦਮ ਤੇ ਚੱਲ ਰਹੀ ਹੋਵੇ, ਮਤਲਬ ਉੱਥੇ ਲਗਾਤਾਰ ਫੀਸਾਂ ਵਧ ਰਹੀਆਂ ਹੋਣ, ਮੈਸ ਕੰਟੀਨ ਦੇ ਰੇਟਸ ਵਧ ਰਹੇ ਹੋਣ, ਖਾਣੇ ਦੀ ਹੋਰ ਜਿਹੜੀ ਫੂਡ ਕੁਆਲਿਟੀ ਹੈ ਉਹ ਲਗਾਤਾਰ ਡਿੱਗ ਰਹੀ ਹੋਵੇ ਤੇ ਫੰਡਸ ਦੀ ਫੰਡ ਕਰੰਚ ਚੱਲ ਰਿਹਾ ਹੋਵੇ, ਉੱਥੇ ਫੰਡਸ ਦੀ ਯੂਟਿਲਾਈਜੇਸ਼ਨ ਇੱਕ ਇਹੋ ਜਿਹੇ ਕਲਚਰ ਤੇ ਹੋ ਰਹੀ ਹੈ, ਇੱਕ ਇਹੋ ਜਿਹੇ ਕਲਚਰ ਦੀ ਪ੍ਰਮੋਸ਼ਨ ਤੇ ਹੋ ਰਹੀ ਹੈ ਜੋ ਯੂਨੀਵਰਸਿਟੀ ਨੂੰ ਹੁੱਲੜਬਾਜ਼ੀ ਦਾ ਇੱਕ ਅੱਡਾ ਬਣਾ ਕੇ ਰੱਖ ਦਿੰਦਾ। ਤਾਂ ਦੋਸਤੋ, ਅਸੀਂ ਅਥਾਰਟੀ ਨੂੰ ਤੇ ਸਟੂਡੈਂਟ ਆਰਗੇਨਾਈਜੇਸ਼ਨਸ ਤੋਂ ਵੀ ਇਹ ਮੰਗ ਕਰਦੇ ਹਾਂ ਕਿ ਅੱਜ ਇਸ ਯੂਨੀਵਰਸਿਟੀ ਨੂੰ ਸਪਾਂਸਰਸ਼ਿਪਸ ਦੇ ਜਾਂ ਹੋਰ ਪੈਸੇ ਦੇ ਲਾਲਚ ਦੇ ਵਿੱਚ ਇਹ ਇਹ ਮਾਹੌਲ ਇੱਥੇ ਨਾ ਬਣਾਇਆ ਜਾਵੇ। ਜੇ ਫੰਡ ਦੀ ਲੋੜ ਹੈ ਤਾਂ ਸਰਕਾਰ ਤੋਂ ਮੰਗਿਆ ਜਾਵੇ। ਦੂਜੀ ਗੱਲ, ਅੱਜ ਜਿਹੜੇ ਇੱਥੇ ਫੈਸਟ ਕਰਾਏ ਜਾਂਦੇ ਨੇ, ਉੱਥੇ ਉਹਨਾਂ ਦੇ ਵਿੱਚ ਇਹੋ ਜਿਹੇ ਚੱਜ ਦੇ ਪ੍ਰੋਗਰਾਮ ਕਰਾਏ ਜਾਣ ਜਿੱਥੇ ਸਟੂਡੈਂਟਸ ਦੀ ਜਿਹੜੀ ਕ੍ਰੀਏਟਿਵ ਪਾਰਟਿਸਿਪੇਸ਼ਨ ਹੋਵੇ, ਨਾ ਕਿ ਸਿਰਫ ਸ਼ੋਰ ਸ਼ਰਾਬਾ, ਹੁੱਲੜਬਾਜ਼ੀ ਹੋਵੇ। ਅਗਲੀ ਗੱਲ ਦੋਸਤੋ ਕਿ ਅੱਜ ਫੰਡਸ ਦੇ ਉੱਤੇ ਬਹੁਤ ਸਾਰੇ ਸਵਾਲ ਚੱਕੇ ਜਾ ਰਹੇ ਨੇ, ਤਾਂ ਇਹ ਵੀ ਫਰਜ਼ ਬਣਦਾ ਅਥਾਰਟੀ ਦਾ ਕਿ ਇਹ ਫੰਡ ਕਿੱਥੇ ਕਿੱਥੇ ਲੱਗ ਰਿਹਾ ਤੇ ਕਿੰਨਾ ਲੱਗ ਰਿਹਾ, ਇਹਨੂੰ ਪਬਲਿਕ ਕੀਤਾ ਜਾਵੇ ਤਾਂ ਕਿ ਸਟੂਡੈਂਟਸ ਨੂੰ ਵੀ ਪਤਾ ਲੱਗੇ ਕਿ ਉਹਨਾਂ ਦੀਆਂ ਜਿਹੜੀਆਂ ਫੀਸ ਦਾ ਪੈਸਾ ਜਾਂ ਸਰਕਾਰ ਵੱਲੋਂ ਉਹਨਾਂ ਦੇ ਟੈਕਸਸ ਦੇ ਵਿੱਚੋਂ ਜਿਹੜਾ ਪੈਸਾ ਆਉਂਦਾ ਹੈ ਐਜੂਕੇਸ਼ਨ ਲਈ, ਉਹ ਕਿੱਥੇ ਜਾ ਰਿਹਾ। ਪਰ ਦੋਸਤੋ, ਸਭ ਤੋਂ ਜ਼ਰੂਰੀ ਜਿਹੜੀ ਅਪੀਲ ਹੈ ਉਹ ਅਸੀਂ ਪੀਐਸਯੂ ਲਲਕਾਰ ਵੱਲੋਂ ਅੱਜ ਦੇ ਸਟੂਡੈਂਟਸ ਨੂੰ ਕਰਨਾ ਚਾਹੁੰਦੇ ਹਾਂ। ਮਤਲਬ ਇਹ ਮੰਗਾਂ ਮਨਵਾਉਣ ਲਈ ਦੋਸਤੋ ਅੱਜ ਆਪਾਂ ਨੂੰ ਅੱਗੇ ਆਉਣਾ ਪੈਣਾ ਹੈ। ਇਹ ਜੇ ਮੰਗਾਂ ਮਨਵਾਉਣੀਆਂ ਨੇ ਤਾਂ ਇਹ ਜ਼ਰੂਰੀ ਹੈ ਵੀ ਅਸੀਂ ਆਪਣੀ ਚੁੱਪ ਨੂੰ ਤੋੜੀਏ। ਜੇ ਅੱਜ ਵੀ ਅਸੀਂ ਆਪਦੀ ਚੁੱਪ ਨੂੰ ਨਹੀਂ ਤੋੜਦੇ ਇਹੋ ਜਿਹੇ ਮਾਹੌਲ ਦੇ ਵਿੱਚ, ਤਾਂ ਯੂਨੀਵਰਸਿਟੀ ਲਈ ਇਹ ਬਹੁਤ ਖਤਰਨਾਕ, ਬਹੁਤ ਹੀ ਜ਼ਿਆਦਾ ਘਾਤਕ ਸਿੱਧ ਹੋ ਸਕਦਾ। ਮਤਲਬ ਇਹ ਸਾਨੂੰ ਵੀ ਸਮਝਣਾ ਚਾਹੀਦਾ ਹੈ ਕਿ ਅੱਜ ਇਹ ਫੈਸਟ ਦਾ, ਡੀਜੇ ਪਾਰਟੀਆਂ ਦਾ ਮਾਹੌਲ, ਇਹ ਗਲੈਮਰ ਇੰਨਾ ਜ਼ਿਆਦਾ ਵਧਾਉਣ ਦੇ ਪਿੱਛੇ ਇੱਕ ਕਾਰਨ ਇਹ ਵੀ ਹੈ ਕਿ ਯੂਨੀਵਰਸਿਟੀ ਦੇ ਅਸਲ ਮੁੱਦਿਆਂ ਦੇ ਉੱਤੇ ਪਰਦਾ ਪਾਇਆ ਜਾਵੇ। ਮਤਲਬ ਲਗਭਗ ਪੰਜ ਮਹੀਨੇ ਹੋ ਚੁੱਕੇ ਹੈ ਇਸ ਯੂਨੀਵਰਸਿਟੀ ਦੇ ਵਿੱਚ ਸੈਨੇਟ ਨੂੰ ਖਤਮ ਹੋਇਆ, ਜਾਂ ਹੋਰ ਬਿਹਤਰ ਢੰਗ ਨਾਲ ਕਹਿਣਾ ਹੋਵੇ ਸੈਨੇਟ ਨੂੰ ਖਤਮ ਕੀਤਿਆਂ, ਤੇ ਇਸ ਯੂਨੀਵਰਸਿਟੀ ਦੀ ਜਿਹੜੀ ਸੈਨੇਟ ਨਾ ਹੁੰਦੇ ਹੋਏ, ਜੋ ਕਿ ਇਸ ਯੂਨੀਵਰਸਿਟੀ ਦੇ ਐਕਟ ਦੇ ਵਿੱਚ ਲਿਖਿਆ ਕਿ ਸੈਨੇਟ ਇਹਦੀ ਗਵਰਨਿੰਗ ਬਾਡੀ ਹੈ, ਗਵਰਨਿੰਗ ਬਾਡੀ ਨਾ ਹੁੰਦੇ ਹੋਏ ਯੂਨੀਵਰਸਿਟੀ ਦੇ ਵਿੱਚ ਜਿਹੜਾ ਧੱਕਾ ਕੀਤਾ ਜਾ ਰਿਹਾ, ਫੀਸਾਂ ਵਧਾਈਆਂ ਜਾ ਰਹੀਆਂ ਨੇ, ਮੈਸ ਕੰਟੀਨ ਦੇ ਰੇਟਸ ਵਧਾਏ ਜਾ ਰਹੇ ਹੈ ਤੇ ਮਤਲਬ ਇੱਥੇ ਜਿਹੜੇ ਆਰਬਿਟਰੇਰਲੀ ਜਿਹੜੇ ਸਾਰੇ ਡਿਸੀਜਨ ਲਏ ਜਾ ਰਹੇ ਹੈ, ਤਾਂ ਇਹ ਜਿਹੜਾ ਮਾਹੌਲ ਹੈ, ਇਹਦੇ ਖਿਲਾਫ ਅੱਜ ਬੋਲਣਾ ਜ਼ਿਆਦਾ ਜ਼ਰੂਰੀ ਹੈ। ਅੱਜ ਜਿਹੜੀ ਫੈਸਟ ਪੋਲਿਟਿਕਸ ਹੈ, ਉਹੀ ਇਸ ਯੂਨੀਵਰਸਿਟੀ ਦੀ ਪੋਲਿਟਿਕਸ ਨਾ ਬਣ ਕੇ ਰਹਿ ਜਾਵੇ, ਅਸੀਂ ਅਸਲ ਮੁੱਦਿਆਂ ਦੇ ਉੱਤੇ ਆਈਏ। ਤਾਂ ਉਹ ਤਾਂ ਹੀ ਹੋ ਸਕਦਾ ਹੈ ਜੇ ਅਸੀਂ ਆਪਦੀ ਆਵਾਜ਼ ਬੁਲੰਦ ਕਰਾਂਗੇ, ਅਸੀਂ ਇਹਦੇ ਖਿਲਾਫ ਬੋਲਾਂਗੇ, ਕਿਉਂਕਿ ਅੱਜ ਇਹੀ ਇੱਕੋ ਇੱਕ ਰਾਹ ਜਿਹਦੇ ਰਾਹੀਂ ਅੱਜ ਅਸੀਂ ਯੂਨੀਵਰਸਿਟੀ ਨੂੰ ਬਚਾ ਸਕਦੇ ਹਾਂ ਤੇ ਉਹ ਕਰਨਾ ਜ਼ਰੂਰੀ ਹੈ ਆਪਣੇ ਲਈ ਵੀ ਤੇ ਆਉਣ ਵਾਲੇ ਜਿਹੜੇ ਵਿਦਿਆਰਥੀ ਨੇ ਉਹਨਾਂ ਲਈ ਵੀ। ਤਾਂ ਅਸੀਂ ਅੱਜ ਦੁਬਾਰੇ ਤੁਹਾਨੂੰ ਅਪੀਲ ਕਰਦੇ ਹਾਂ ਕਿ ਸਾਰੇ ਆਓ, ਆਪਾਂ ਇਹਦੇ ਖਿਲਾਫ ਆਵਾਜ਼ ਬੁਲੰਦ ਕਰੀਏ ਤੇ ਇਸ ਯੂਨੀਵਰਸਿਟੀ ਦਾ ਮਾਹੌਲ ਮੁੜ ਤੋਂ ਇੱਕ ਚੰਗੇ ਮਾਹੌਲ ਦੇ ਵਿੱਚ ਤਬਦੀਲ ਕਰੀਏ। ਧੰਨਵਾਦ।